ਤੇ ਆਹ ਜਿਹੜੇ ਕੁਝ ਕੁ ਗਲਤ ਕਮੈਂਟ ਕਰਦੇ ਮੇਰੇ ਵੀਰ ਭਰਾ, ਮੈਂ ਇਹੀ ਦੱਸਣਾ ਚਾਹੁੰਦਾ, ਮੈਂ ਉਹ ਹੱਸ ਨਹੀਂ ਰਿਹਾ, ਮੈਂ ਆਪਣੇ ਡੈਡੀ ਨਾਲ ਕੋਈ ਗੱਲ ਕਰ ਰਿਹਾ। ਉੱਥੇ ਫੋਕਸ ਮਾਰੋ, ਪੂਰੀ ਵੀਡੀਓ ਵੇਂਹਦੇ ਨਹੀਂ ਜੇ ਕਿ ਵੀਡੀਓ ਦੇ ਵਿੱਚ ਕੀ ਆ ਕੀ ਨਹੀਂ। ਤੇ ਤੁਸੀਂ ਜੋ ਤੁਹਾਡੇ ਮੂੰਹ 'ਚ ਆਉਂਦਾ ਤੁਸੀਂ ਬੋਲੀ ਜਾਂਦੇ, ਦੰਦ ਕੱਢੀ ਜਾਂਦਾ, ਹੱਸੀ ਜਾਂਦਾ। ਇੰਨੇ ਗਲਤ ਕਮੈਂਟ ਆ ਨਾ, ਤੁਹਾਨੂੰ ਮੈਂ ਹੁਣ ਦੱਸ ਨਹੀਂ ਸਕਦਾ, ਤੁਸੀਂ ਵੀਡੀਓ 'ਚ ਵੇਖ ਹੀ ਲਿਓ।
ਸੋਸ਼ਲ ਮੀਡੀਆ ਉੱਤੇ ਵਾਇਰਲ ਗੋਲੂ ਮਾਝੇ ਵਾਲਾ, ਜੋ ਹਰ ਆਪਣੀ ਵੀਡੀਓ ਦੇ ਨਾਲ ਲੋਕਾਂ ਨੂੰ ਹਸਾਉਂਦਾ ਰਹਿੰਦਾ, ਹੁਣ ਉਸ ਉੱਤੇ ਦੁੱਖਾਂ ਦਾ ਪਹਾੜ ਡਿੱਗ ਪਿਆ। ਦਰਅਸਲ ਗੋਲੂ ਮਾਝੇ ਵਾਲੇ ਦੀ ਮਾਤਾ ਜੀ ਦਾ ਦੇਹਾਂਤ ਹੋ ਗਿਆ ਅਤੇ ਇਸ ਦਾ ਗੋਲੂ ਉੱਤੇ ਬੜਾ ਡੂੰਘਾ ਅਸਰ ਪਿਆ ਹੈ। ਹੱਸਦਾ ਤੇ ਹਸਾਉਣ ਵਾਲਾ ਗੋਲੂ ਰੋਂਦਾ ਕੁਰਲਾਉਂਦਾ ਨਜ਼ਰ ਆ ਰਿਹਾ ਹੈ। ਪੰਜਾਬੀ ਫਿਲਮ ਮਸਤਾਨੇ ਵਿੱਚ ਵੀ ਗੋਲੂ ਦੇ ਕਿਰਦਾਰ ਨੂੰ ਲੋਕਾਂ ਵੱਲੋਂ ਬਥੇਰਾ ਪਸੰਦ ਕੀਤਾ ਗਿਆ ਸੀ, ਪਰ ਅਜਿਹੀ ਦੁੱਖ ਦੀ ਘੜੀ ਵਿੱਚ ਜਿੱਥੇ ਲੋਕਾਂ ਨੂੰ ਉਸ ਦਾ ਸਾਥ ਦੇਣਾ ਚਾਹੀਦਾ, ਕੁਝ ਟਰੋਲਰਸ ਅਜਿਹੇ ਨੇ ਜਿਹੜੇ ਗੋਲੂ ਨੂੰ ਟਰੋਲ ਕਰਨ ਤੋਂ ਬਾਜ਼ ਨਹੀਂ ਆ ਰਹੇ। ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਜਿਹੇ ਮੌਕੇ ਤੇ ਰੀਲਾਂ ਬਣਾਉਣ ਦੀ ਕੀ ਲੋੜ ਹੈ। ਹਾਲਾਂਕਿ ਦੇਖਿਆ ਜਾਵੇ ਤਾਂ ਹੈ ਗੋਲੂ ਇੱਕ ਜਵਾਕ ਹੀ, ਉਸ ਦੀ ਜਵਾਕ ਵਾਲੀ ਮੱਤ ਨੂੰ ਲੋਕ ਸੀਰੀਅਸ ਲਈ ਬੈਠੇ ਨੇ। ਗੋਲੂ ਨੂੰ ਖੁਦ ਵਾਰ-ਵਾਰ ਲੋਕਾਂ ਸਾਹਮਣੇ ਆ ਕੇ ਕੱਲੀ-ਕੱਲੀ ਗੱਲ ਦੀ ਸਫਾਈ ਦੇਣੀ ਪੈ ਰਹੀ ਹੈ। ਮਾਂ ਦੇ ਇਸ ਜਹਾਨੋਂ ਤੁਰ ਜਾਣ ਤੋਂ ਬਾਅਦ ਗੋਲੂ ਤੇ ਕੀ ਅਸਰ ਪਿਆ ਹੈ, ਜਦੋਂ ਚਲਦੀ ਵੀਡੀਓ ਵਿੱਚ ਵੀ ਲੋਕਾਂ ਨੇ ਗੋਲੂ ਨੂੰ ਰੱਜ ਕੇ ਟਰੋਲ ਕੀਤਾ, ਤਾਂ ਤੁਸੀਂ ਖੁਦ ਦੇਖੋ ਇਹ ਵੀਡੀਓ।
ਜਿਵੇਂ ਕਿ ਤੁਹਾਨੂੰ ਕੁਝ ਕੁ ਦਿਨਾਂ ਤੋਂ ਪਤਾ ਲੱਗ ਹੀ ਗਿਆ ਹੋਊਗਾ ਕਿ ਮੇਰੀ ਮੰਮੀ ਜੀ ਦੀ ਡੈਥ ਹੋ ਗਈ ਸੀ, ਤੇ ਬਹੁਤ ਹੀ ਦੁੱਖ ਆ ਮੈਨੂੰ ਇਹ ਗੱਲ ਦਾ ਕਿ ਮੇਰੀ ਕਿੰਨੀ ਕੁ ਉਮਰ ਆ ਤੇ ਮੇਰੀ ਮਾਂ ਮੈਨੂੰ ਛੱਡ ਕੇ ਤੇ ਤੁਰ ਗਈ। ਤੇ ਬਾਕੀ ਜਿੰਨੇ ਵੀ ਜਿੰਨਾ ਕੋਲ ਵੀ ਆਪਣੇ ਮਾਂ ਪਿਓ ਆ, ਉਹ ਸਾਰੇ ਆਪਣੇ ਮਾਂ ਪਿਓ ਦਾ ਧਿਆਨ ਰੱਖਿਓ। ਮਾਂ ਪਿਓ ਦੁਨੀਆ 'ਚ ਇੱਕ ਵਾਰੀ ਮਿਲਦੇ ਜੇ, ਬਾਅਦ 'ਚ ਪਤਾ ਨਹੀਂ ਕਦੋਂ ਤੁਰ ਜਾਂਦੇ, ਪਤਾ ਹੀ ਨਹੀਂ ਲੱਗਦਾ। ਪਤਾ ਕਿਸੇ ਦਾ ਵੀ ਨਹੀਂ ਬੰਦੇ ਦਾ ਕਦੋਂ ਕਿੰਨੇ ਤੁਰ ਜਾਣਾ। ਬਾਕੀ ਇਹੀ ਦੱਸਣਾ ਸੀਗਾ ਤੁਹਾਨੂੰ ਮੈਂ। ਤੇ ਛੱਬੀ ਤਰੀਕ ਨੂੰ ਮੇਰੀ ਵਰੀਨਾ ਵਾ, ਭੋਗ ਪੈ ਗਿਆ। ਤੇਰਾਂ ਤਰੀਕ ਤੇ ਭੋਗ ਸੀਗਾ, ਗਿਆਰਾਂ ਤੇ ਗਿਆਰਾਂ ਤੇ ਭੋਗ ਸੀਗਾ। ਤੇ ਉਹ ਉਂਝ ਤੇ ਨਵੇਂ ਸਾਲ ਤੋਂ ਬਾਅਦ 'ਚ ਆਪਾਂ ਕਰਨਾ ਸੀਗਾ, ਤੇ ਬਾਅਦ ਚ ਕਿਸੇ ਸਿਆਣੇ ਬੰਦੇ ਨੇ ਦੱਸਿਆ ਨਵੇਂ ਸਾਲ ਤੋਂ ਨਵੇਂ ਸਾਲ 'ਚ ਨਹੀਂ ਕਰੀਦਾ, ਇਹ ਕਰਕੇ ਛੱਬੀ ਤਰੀਕ ਦਾ ਰੱਖ ਲਿਆ ਫਿਰ ਆਪਾਂ। ਤੇ ਆਹ ਜਿਹੜੇ ਕੁਝ ਕੁ ਗਲਤ ਕਮੈਂਟ ਕਰਦੇ ਮੇਰੇ ਵੀਰ ਭਰਾ, ਮੈਂ ਇਹੀ ਦੱਸਣਾ ਚਾਹੁੰਦਾ, ਮੈਂ ਉਹ ਹੱਸ ਨਹੀਂ ਰਿਹਾ, ਮੈਂ ਆਪਣੇ ਡੈਡੀ ਨਾਲ ਕੋਈ ਗੱਲ ਕਰ ਰਿਹਾ, ਉੱਥੇ ਫੋਕਸ ਮਾਰੋ। ਤੁਸੀਂ ਪੂਰੀ ਵੀਡੀਓ ਵੇਖਦੇ ਨਹੀਂ ਜੇ ਕਿ ਵੀਡੀਓ ਦੇ ਵਿੱਚ ਕੀ ਆ ਕੀ ਨਹੀਂ। ਉਹ ਸਮਾਈਲ ਆ, ਮੈਂ ਆਪਣੇ ਡੈਡੀ ਨਾਲ ਸਮਾਈਲੀ ਨਾਲ ਗੱਲ ਕਰਨ ਡਿਆ ਕਿ ਉਹਨਾਂ ਨੂੰ ਦੁੱਖ ਨਾ ਲੱਗੇ ਕਿ ਮੇਰਾ ਪੁੱਤ ਸੈਡ ਦਿਲ ਭਰਵੇਂ ਦਿਲ ਨਾਲ ਗੱਲ ਡਿਆ ਕਰਨ। ਤੇ ਤੁਸੀਂ ਜੋ ਤੁਹਾਡੇ ਮੂੰਹ 'ਚ ਆਉਂਦਾ ਤੁਸੀਂ ਬੋਲੀ ਜਾਂਦੇ, ਦੰਦ ਕੱਢੀ ਜਾਂਦਾ, ਹੱਸੀ ਜਾਂਦਾ। ਇੰਨੇ ਗਲਤ ਕਮੈਂਟ ਆ ਨਾ, ਤੁਹਾਨੂੰ ਮੈਂ ਹੁਣ ਦੱਸ ਨਹੀਂ ਸਕਦਾ, ਤੁਸੀਂ ਵੀਡੀਓ 'ਚ ਵੇਖ ਹੀ ਲਿਓ। ਤੇ ਬਾਕੀ ਮੈਂ ਇਹੀ ਕਹਿਣਾ ਚਾਹੁੰਦਾ, ਮੈਨੂੰ ਪੁੱਛ ਲਓ, ਮੇਰੀ ਮਾਂ ਦੁਨੀਆ ਤੋਂ ਚਲ ਗਈ ਆ, ਕਿ ਮਾਂ ਦਾ ਮਾਂ ਬਿਨਾਂ ਜ਼ਿੰਦਗੀ ਕਿਸ ਤਰ੍ਹਾਂ ਦੀ ਆ। ਅੱਧੀ ਜ਼ਿੰਦਗੀ ਮੇਰੀ ਅਧੂਰੀ ਹੋ ਗਈ ਹੁਣ। ਤੇ ਨਾਲੇ ਆਹ ਮੇਰੀ ਨਿਊ I D ਆ, ਉਹ ਜਿਹੜੀ ਪੁਰਾਣੀ I D ਸੀ ਇੱਕ ਲੱਖ ਚੋ ਦੋ ਲੱਖ ਚੌਵੀ ਹਜ਼ਾਰ ਜਿਹਦੇ ਤੇ ਫੋਲੋਵਰ ਸੀ, ਉਹ ਹੈਕ ਹੋ ਗਈ। ਆਹ ਨਿਊ ਆ। ਬਾਕੀ ਕਿਸੇ ਨੂੰ ਜੱਜ ਕਰਨ ਤੋਂ ਪਹਿਲਾਂ ਨਾ ਇੱਕ ਵਾਰੀ ਵੇਖ ਲਿਆ ਕਰੋ ਕਿ ਉਹਦੇ ਤੇ ਕੀ ਬੀਤਣ ਡਈ ਆ, ਕਿਸ ਤਰ੍ਹਾਂ ਉਹ ਜ਼ਿੰਦਗੀ ਦੇ ਵਿੱਚ ਸਟਰਗਲ ਕਰ ਰਿਹਾ, ਕਿਸ ਤਰ੍ਹਾਂ ਉਹ ਜ਼ਿੰਦਗੀ ਦੇ ਦਿਨ ਬਿਤਾਉਣ ਡਿਆ। ਇਹ ਮੈਨੂੰ ਪਤਾ, ਮੇਰਾ ਡੈਡੀ ਰਾਤ ਬਾਰਾਂ ਬਾਰਾਂ ਵਜੇ ਉੱਠ ਕੇ ਰੋਂਦਾ ਆ, ਤੇ ਤੁਸੀਂ ਇੱਥੇ ਕਮੈਂਟਾਂ 'ਚ ਦੰਦ ਕੱਢੀ ਜਾਂਦਾ, ਉਹ ਕੱਢੀ ਜਾਂਦਾ। ਮੈਂ ਵੀ ਸਕੂਲੇ ਜਾਂਦਾ, ਮੈਂ ਵੀ ਕਦੀ ਕਿਤੇ ਬਹਿ ਕੇ ਰੋਣ ਲੱਗ ਪੈਂਦਾ, ਕਦੀ ਕਿਤੇ ਬਹਿ ਕੇ ਰੋਣ ਲੱਗ ਪੈਂਦਾ। ਇਹ ਮੈਂ ਤੁਹਾਨੂੰ ਇਜ਼ਹਾਰ ਨਹੀਂ ਕਰਨ ਡਿਆ, ਤੁਹਾਨੂੰ ਮੈਂ ਆਪਣੇ ਦਿਲ ਦੀਆਂ ਗੱਲਾਂ ਦੱਸਣ ਡਿਆ।